ਇੱਕ ਰੂਪ ਵਾਲੀ ਵੀਡੀਓ ਬਣਾ ਕੇ ਉਹਨਾਂ ਨੂੰ ਇੱਕ ਕਿਰਦਾਰ ਦੇ ਰੂਪ ਵਿੱਚ ਦਿਖਾਇਆ ਗਿਆ। ਇੱਕ ਵੀਡੀਓ ਦੇ ਅੰਦਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਬਾਲ ਗੁਰੂ ਦੇ ਰੂਪ ਅੰਦਰ ਰੋਂਦਿਆਂ ਦਿਖਾਇਆ ਗਿਆ। ਸਿੱਖ ਧਰਮ ਦੀਆਂ ਮਾਨਤਾ ਮਰਿਆਦਾ ਦੇ ਅੰਦਰ ਗੁਰੂ ਸਾਹਿਬਾਨਾਂ ਦੀ ਫੋਟੋ, ਗੁਰੂ ਸਾਹਿਬਾਨਾਂ ਦੀ ਵੀਡੀਓ ਦੇ ਰੂਪ ਅੰਦਰ ਕਿਸੇ ਦਾ ਰੋਲ ਕਰਨਾ, ਕਿਸੇ ਦਾ ਅਦਾਕਾਰੀ ਕਰਨਾ, ਇਹ ਕੰਪਲੀਟਲੀ ਬੈਨ। ਇਹਦੇ ਨਾਲ ਬਹੁਤ ਭਾਵਨਾਵਾਂ ਭੜਕੀਆਂ ਨੇ, ਭਾਵਨਾਵਾਂ ਨੂੰ ਠੇਸ ਵੀ ਪਹੁੰਚੀ ਹੈ। ਮੈਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਜੋ ਕੰਪਲੇਂਟ ਦਿੱਤੀ ਗਈ ਆ, ਮੈਂ ਸੀਪੀ ਸਾਹਿਬ ਨੂੰ ਆਗ੍ਰਹਿ ਕਰਦਾ, ਦਿੱਲੀ ਪੁਲਿਸ ਨੂੰ ਆਗ੍ਰਹਿ ਕਰਦਾ, ਦੋ ਸੌ ਪਚਾਨਵੇਂ ਏ ਦੇ ਤਹਿਤ Dhruv Rathee ਤੇ ਮੁਕੱਦਮਾ ਦਰਜ ਕਰਨ। ਉਹਨੇ ਕੇਵਲ ਔਰ ਕੇਵਲ ਇਹ ਜਾਣਬੁੱਝ ਕੇ ਕੰਟਰੋਵਰਸੀ ਕ੍ਰੀਏਟ ਕਰਨ ਵਾਸਤੇ ਕੰਮ ਕੀਤਾ ਹੈ। Dhruv Rathee ਵੱਲੋਂ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇੱਕ ਰੂਪ ਵਾਲੀ ਵੀਡੀਓ ਬਣਾ ਕੇ ਉਹਨਾਂ ਨੂੰ ਇੱਕ ਕਿਰਦਾਰ ਦੇ ਰੂਪ ਵਿੱਚ ਦਿਖਾਇਆ ਗਿਆ। ਇੱਕ ਵੀਡੀਓ ਦੇ ਅੰਦਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਬਾਲ ਗੁਰੂ ਦੇ ਰੂਪ ਅੰਦਰ ਰੋਂਦਿਆਂ ਦਿਖਾਇਆ ਗਿਆ। ਇਹ ਸਾਰਾ ਕੁਝ ਜੋ ਹੈ ਸਿੱਖ ਧਰਮ ਦੇ ਅੰਦਰ ਕਿਸੇ ਵੀ ਤਰੀਕੇ ਅੰਦਰ ਕਬੂਲ ਨਹੀਂ। ਸਿੱਖ ਧਰਮ ਦੀਆਂ ਮਾਨਤਾ ਮਰਿਆਦਾ ਦੇ ਅੰਦਰ ਗੁਰੂ ਸਾਹਿਬਾਨਾਂ ਦੀ ਫੋਟੋ, ਗੁਰੂ ਸਾਹਿਬਾਨਾਂ ਦੀ ਵੀਡੀਓ ਦੇ ਰੂਪ ਅੰਦਰ ਕਿਸੇ ਦਾ ਰੋਲ ਕਰਨਾ, ਕਿਸੇ ਦਾ ਅਦਾਕਾਰੀ ਕਰਨਾ, ਇਹ ਕੰਪਲੀਟਲੀ ਬੈਨ। ਔਰ ਜੋ ਕੁਝ ਇਸ ਅੰਦਰ ਹੋਇਆ ਹੈ, ਪੂਰੇ ਦੇਸ਼ ਔਰ ਦੁਨੀਆ ਦੇ ਅੰਦਰ ਸਿੱਖਾਂ ਦੀਆਂ ਲਗਾਤਾਰ ਫੋਨ ਔਰ ਮੈਸੇਜ ਆ ਰਹੇ ਨੇ, ਸੋਸ਼ਲ ਮੀਡੀਆ ਤੇ ਵੀ ਬਹੁਤ ਵਾਇਰਲ ਹੋ ਰਿਹਾ ਹੈ ਔਰ ਇਹਦੇ ਨਾਲ ਬਹੁਤ ਭਾਵਨਾਵਾਂ ਭੜਕੀਆਂ ਨੇ, ਭਾਵਨਾਵਾਂ ਨੂੰ ਠੇਸ ਵੀ ਪਹੁੰਚੀ ਹੈ। ਮੈਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਜੋ ਕੰਪਲੇਂਟ ਦਿੱਤੀ ਗਈ ਆ, ਮੈਂ ਸੀਪੀ ਸਾਹਿਬ ਨੂੰ ਆਗ੍ਰਹਿ ਕਰਦਾ, ਦਿੱਲੀ ਪੁਲਿਸ ਨੂੰ ਆਗ੍ਰਹਿ ਕਰਦਾ, ਤੁਰੰਤ ਉਸ ਤੇ ਕਾਰਵਾਈ ਕਰਨ, ਦੋ ਸੌ ਪਚਾਨਵੇਂ ਏ ਦੇ ਤਹਿਤ Dhruv Rathee ਤੇ ਮੁਕੱਦਮਾ ਦਰਜ ਕਰਨ। ਉਹਨੇ ਕੇਵਲ ਔਰ ਕੇਵਲ ਇਹ ਜਾਣਬੁੱਝ ਕੇ ਕੰਟਰੋਵਰਸੀ ਕ੍ਰੀਏਟ ਕਰਨ ਵਾਸਤੇ ਕੰਮ ਕੀਤਾ ਹੈ, ਜੋ ਕਿ ਕਦੇ ਵੀ ਕਿਸੇ ਵੀ ਸੂਰਤ ਅੰਦਰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਔਰ ਨਾਲ ਹੀ ਇਹ ਜਿਸ ਪਲੇਟਫਾਰਮਸ ਉੱਤੇ, ਸੋਸ਼ਲ ਮੀਡੀਆ ਦੇ ਪਲੇਟਫਾਰਮਸ ਤੇ ਵੀਡੀਓ ਚੱਲ ਰਹੀਆਂ ਨੇ, ਤੁਰੰਤ ਉਹਨਾਂ ਤੋਂ ਰਿਮੂਵ ਕਰਾਇਆ ਜਾਵੇ। ਐਸੀ ਮੇਰੀ ਰਿਕੁਐਸਟ ਹੈ ਦਿੱਲੀ ਪੁਲਿਸ ਨੂੰ। ਧੰਨਵਾਦ।